ਆਹ ਚੀਜ਼ ਤਾਂ ਮਿੱਤਰੋ ਰਹਿ ਹੀ ਗਈ ਸੀ, ਕਿਉਂਕਿ ਪਕੌੜੇ, ਕਿਉਂਕਿ ਮੇਲੇ ਦੇ ਵਿੱਚ ਪਕੌੜੇ ਅਤੇ ਨਾਲ ਜਲੇਬੀਆਂ ਵੀ ਸੀਗੀਆਂ ਅਤੇ ਜਲੇਬੀਆਂ ਦੀ ਇਹਦੀ ਸਟਾਲ ਲੱਗੀ ਹੋਈ ਸੀਗੀ ਅਤੇ ਭਾਈ ਦੇ ਸਾਰੇ ਪਕੌੜੇ ਲੱਗ ਗਏ ਸੀਗੇ। ਇਹਦੇ ਨਾਲ ਖਿਡੌਣੇ ਦੀ ਦੁਕਾਨ ਵੀ ਸੀਗੀ ਆਪਣੀ ਲੱਗੀ ਹੋਈ, ਕਿਉਂਕਿ ਖਿਡੌਣੇ ਵੀ ਬੱਚਿਆਂ ਨੇ ਬਹੁਤ ਲੈਤੇ। ਚਲੋ ਉਸ ਦੇ ਨਾਲ ਇੱਥੋਂ ਮੁੰਡਿਆਂ ਦੀ ਸ਼ੁਰੂਆਤ ਹੋਈ ਸੀ ਆਪਣੇ, ਇਹ ਸ਼ੁਰੂਆਤ ਹੋਈ ਸੀ ਮੇਲੇ ਦੀ। ਅਤੇ ਸ਼ੁਰੂਆਤ ਦੇ ਉਪਰੰਤ ਇੱਦਾਂ ਪੀਂਘਾਂ ਪੂੰਘਾਂ ਪਾਈਆਂ ਗਈਆਂ, ਮੁੰਡਾ ਉੱਤੇ ਚੜ੍ਹੇ ਜੀ ਫੌਜੀਆਂ ਤਰ੍ਹਾਂ ਲੌਂਕ ਰੱਸੇ ਨੂੰ ਚੜ੍ਹ ਕੇ ਉੱਪਰ, ਕਿਉਂਕਿ ਪੌੜੀ ਪੂੜੀ ਦਾ ਇੰਤਜ਼ਾਮ ਹੈ ਨਹੀਂ ਸੀਗਾ ਲੰਮੀ ਪੌੜੀ ਦਾ, ਕਿਉਂਕਿ ਲੰਮੀ ਪੌੜੀ ਚਾਹੀਦੀ ਸੀ। ਅਤੇ ਚਲੋ ਮੁੰਡੇ ਨੇ ਦੋ ਜਣਿਆਂ ਨੇ ਰੱਸਾ ਫੜ ਕੇ ਰੱਖਿਆ ਅਤੇ ਇੱਕ ਮੁੰਡਾ ਉੱਪਰ ਚੜ੍ਹਿਆ ਇੱਦਾਂ ਕਰਕੇ ਫੌਜੀਆਂ ਤਰ੍ਹਾਂ। ਚਲੋ ਜੀ, ਇਹਨਾਂ ਨੇ ਪੀਂਘ ਪੂੰਘ ਆਪਦੇ ਪੂਰੀ ਐ ਮਿਹਨਤ ਕਰਕੇ ਪੀਂਘਾਂ ਪੂੰਘਾਂ ਪਾ ਤੀਆਂ ਜੀ ਸਾਰੇ ਪਾਸੇ। ਅਤੇ ਐਂ ਰੱਸੇ ਨੂੰ ਗੰਢ ਮਾਰਨੀ ਬਹੁਤ ਜ਼ਰੂਰੀ ਸੀ, ਕਿਉਂਕਿ ਉੱਤੇ ਜਾ ਕੇ।
ਤੇ ਮਿੱਤਰੋ, ਹਨੇਰਾ ਹੋ ਗਿਆ ਸੀ ਉਸ ਦਿਨ ਤੀਆਂ ਦੀ ਤਿਆਰੀ ਕਰਦੇ ਜਦੋਂ ਹਨੇਰਾ ਹੋਇਆ ਤੇ ਵਾਹਵਾ ਸਾਢੇ ਨੌ ਦਸ ਵਜੇ ਦਾ ਟਾਈਮ ਹੋ ਗਿਆ ਸੀ ਤਕਰੀਬਨ। ਮੁੰਡੇ ਪੂਰੇ ਜੋਸ਼ ਸੀਗੇ ਤੇ ਟੈਂਟ ਟੁੰਟ ਲਾ ਰਹੇ ਸੀਗੇ ਉੱਤੇ ਚੜ੍ਹ ਕੇ, ਪੂਰਾ ਫੁੱਲ ਟੈਂਟ ਟੁੰਟ ਲੱਗ ਰਿਹਾ ਸੀਗਾ, ਤੁਸੀਂ ਦੇਖ ਸਕਦੇ ਹੋ। ਤੇ ਇੱਦਾਂ ਹੀ ਟੈਂਟ ਟੁੰਟ ਲਾਇਆ ਇਹਨਾਂ ਨੇ, ਬਹੁਤ ਤੇਜ਼ੀ ਨਾਲ ਕੰਮ ਕੀਤਾ ਤੇ ਕਿਉਂਕਿ ਟਾਈਮ ਥੋੜ੍ਹਾ ਸੀਗਾ ਤੇ ਲੇਟ ਹੋ ਗਏ ਸੀਗੇ ਬਹੁਤ ਜ਼ਿਆਦਾ। ਤੇ ਲੇਟ ਹੋਣ ਦੇ ਬਾਅਦ ਹੀ ਨਾਲ ਦੀ ਨਾਲ ਇਹਨਾਂ ਨੇ ਜਦੋਂ ਸੁਬਾਹ ਹੋ ਗਈ, ਮੁੜ ਕੇ ਸੁਬਾਹ ਹੋਣ 'ਤੇ ਪੀਂਘਾਂ ਪੂੰਘਾਂ ਚੈੱਕ ਕੀਤੀਆਂ ਮੁੰਡਿਆਂ ਨੇ। ਆਹ ਮੁੰਡਾ ਚੜ੍ਹ ਗਿਆ ਜੀ ਪਹਿਲਾਂ, ਆਹ ਮੁੰਡੇ ਨੂੰ ਚੜ੍ਹਾਇਆ, ਸਭ ਤੋਂ ਭਾਰਾ ਮੁੰਡਾ ਇਹ ਸੀਗਾ, ਕਿਉਂਕਿ ਭਾਰਾ ਮੁੰਡਾ ਇਹ ਸੀ, ਇਹਨੂੰ ਚੈੱਕ ਪੀਂਘ ਚੈੱਕ ਕੀਤੀ ਪਹਿਲਾਂ ਤਾਂ। ਫਿਰ ਇੱਥੇ ਆ ਮੁੰਡੇ ਹੋਰ ਇਹਨਾਂ ਨੇ ਕੂਲਰ ਕਾਲਰ ਪਾਣੀ ਦੇ ਭਰੇ ਚੰਗੇ ਤੇ ਟੈਂਟ ਟੁੰਟ ਲਾਇਆ ਇਹਨਾਂ ਨੇ, ਡੀਜੇ ਡੂਜੇ ਸਜਾਇਆ ਪੂਰਾ ਐਂ ਜੋਰਾਂ ਸ਼ੋਰਾਂ ਨਾਲ, ਫੁੱਲ ਡੀਜੇ ਡੂਜੇ ਐਂ ਜਿਹੜੀ ਕਿ ਡੈਕੋਰੇਸ਼ਨ ਵੀ ਕੀਤੀ ਪੂਰੀ। ਤੇ ਇੱਦਾਂ ਡੈਕੋਰੇਸ਼ਨ ਹੋਈ ਪੂਰੀ ਜੋਰਾਂ ਸ਼ੋਰਾਂ 'ਤੇ ਤੇ ਬੜੀ ਮਿਹਨਤ ਲੱਗੀ ਹੈ। ਸਾਰੇ ਮੁੰਡੇ ਤਕਰੀਬਨ ਸੀਗੇ ਜਿੰਨੇ ਵੀ ਆਪਾਂ ਕਹਿ ਸਕਦੇ ਹਾਂ ਕਲੱਬ ਵਾਲੇ, ਹੋਰ ਵੀ ਪਿੰਡ ਦੇ ਮੁੰਡੇ ਬਹੁਤ ਵਧੀਆ ਜਿਨ੍ਹਾਂ ਨੇ ਸਹਿਯੋਗ ਕੀਤਾ ਤੇ ਪੀਂਘਾਂ ਪੂੰਘਾਂ ਤਿਆਰ ਹੋ ਗਈਆਂ ਫੁੱਲ। ਤੇ ਇੱਦਾਂ ਹੀ ਫਿਰ ਸਰਪੰਚ ਸਾਹਿਬ ਆ ਗਏ, ਫਿਰ ਸਰਪੰਚ ਸਾਹਿਬ ਦੇ ਨਾਲ ਆਉਣ ਨਾਲ ਤੇ ਇਹਨਾਂ ਨੇ ਉਦਘਾਟਨ ਕੀਤਾ। ਉਦਘਾਟਨ ਦੇ ਪ੍ਰਤੀ ਇਹਨਾਂ ਨੇ ਉੱਥੇ ਇਨਾਮ ਕੱਢਣਾ ਸੀਗਾ ਤੇ ਕਹਿੰਦੇ ਵਾਟਰ ਵਰਕਸ ਤਹਿਤ ਇੱਕ ਇਨਾਮ ਰੱਖਿਆ ਗਿਆ ਸੀ ਤੇ ਉਹ ਇਨਾਮ ਵੀ ਕੱਢਣਾ ਸੀ ਇਹਨਾਂ ਨੇ। ਤੇ ਇੱਥੇ ਇੱਕ ਇਨਾਮ ਨਿਕਲਿਆ, ਉਹ ਇਨਾਮ ਸਾਡੇ ਪਿੰਡ ਦੇ ਜਿਹੜਾ ਮੁੰਡਾ ਸੀ ਜੌਨ ਸਿੰਘ, ਇਹ ਇੱਕ ਮਜ਼ਦੂਰੀ ਹੈ ਮੁੰਡਾ, ਤੇ ਉਹਨੂੰ ਇੱਕ ਇਨਾਮ ਨਿਕ ਇਨਾਮ ਵੱਲੋਂ ਪ੍ਰੈਸ ਕੱਢੀ ਗਈ। ਤੇ ਪ੍ਰੈਸ ਦੇ ਨਾਲ ਕੱਢਣ ਤੋਂ ਬਾਅਦ ਤੀਆਂ ਦੀ ਸ਼ੁਰੂਆਤ ਹੋਈ। ਤੇ ਚਲੋ ਸਰਪੰਚ ਸਾਹਿਬ ਤਾਂ ਚਲੇ ਗਏ, ਇਹਨਾਂ ਨੇ ਜਾਣਾ ਹੀ ਸੀਗਾ। ਤੇ ਉਦੋਂ ਬਾਅਦ ਚਲੋ ਤੀਆਂ ਇਹ ਗੁੜੀਆ ਨੇ ਸ਼ੁਰੂਆਤ ਕੀਤੀ, ਸਟੇਜ ਸੈਕਟਰੀ ਸੀਗੇ, ਸਟੇਜ ਸੈਕਟਰੀ ਦੇ ਉਪਰੰਤ ਇਹਨੇ ਬਹੁਤ ਵਧੀਆ ਪਰਫੋਰਮੈਂਸ ਕੀਤੀ, ਇੱਥੇ ਸਟੇਜ ਸੰਭਾਲਿਆ ਤੇ ਬੱਚਿਆਂ ਨੇ ਖੂਬ ਡਾਂਸ ਕੀਤਾ। ਇੱਥੇ ਬੱਚੇ ਇੰਨੇ ਵਧੀਆ ਸੀਗੇ ਤੇ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਸੀ ਤੇ ਬੱਚਿਆਂ ਨੇ ਬਹੁਤ ਵਧੀਆ ਡਾਂਸ ਕੀਤਾ ਤੇ ਵਧੀਆ ਪ੍ਰੋਗਰਾਮ ਜਿੱਦਾਂ ਵੀ ਹੁੰਦਾ ਲੇਡੀਜ਼ ਦਾ ਉੱਦਾਂ ਚੱਲਿਆ ਤੇ ਬਹੁਤ ਵਧੀਆ ਪੀਂਘਾਂ ਝੂਟਣ ਨੂੰ ਮਿਲੀਆਂ ਤੇ ਬੱਚਿਆਂ ਨੇ ਬਹੁਤ ਸਾਰੀਆਂ ਪੀਂਘਾਂ ਝੂਟੀਆਂ ਜਿੱਦਾਂ ਤੀਆਂ ਲੱਗਦੀਆਂ। ਤੇ ਇੱਧਰੋਂ ਸਰਪੰਚ ਸਾਹਿਬ ਦੇ ਮਾਤਾ ਜੀ ਸੀਗੇ, ਇਹਨਾਂ ਵੱਲੋਂ ਬੋਲੀਆਂ ਪਾਈਆਂ ਗਈਆਂ ਤੇ ਇਹਨਾਂ ਨੇ ਬਹੁਤ ਸਹਿਯੋਗ ਰਿਹਾ ਇਹਨਾਂ ਦਾ ਬਹੁਤ ਜ਼ਿਆਦਾ, ਕਿਉਂਕਿ ਬੱਚਿਆਂ ਨੂੰ ਇਹਨਾਂ ਨੂੰ ਤਿਆਰੀ ਕਰਾਈ ਸੀ ਫੁੱਲ ਤੇ ਸਾਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ ਤੇ ਸਾਰਾ ਪਿੰਡ ਹੀ ਤਕਰੀਬਨ ਪਹੁੰਚਿਆ ਇੱਥੇ ਤੇ ਬੱਚਿਆਂ ਨੇ ਖੂਬ ਇੰਜੋਏ ਕੀਤਾ, ਆਨੰਦ ਮਾਣਿਆ ਜਿੱਦਾਂ ਵੀ ਤੀਆਂ ਲੱਗਦੀਆਂ, ਤੀਆਂ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਰਿਹਾ। ਇਹਦੇ ਨਾਲ ਨਾਲ ਆਪਾਂ ਇਸੇ ਤਰ੍ਹਾਂ ਪ੍ਰੋਗਰਾਮ ਅੱਗੇ ਵੀ ਕਰਵਾਉਂਦੇ ਰਵਾਂਗੇ, ਜਿੱਦਾਂ ਵੀ ਪਿੰਡ ਦੇ ਸਹਿਯੋਗ ਨਾਲ, ਸਾਰਿਆਂ ਨਾਲ। ਅਤੇ ਮੁੜ ਕੇ ਇੱਥੇ ਬਦਾਣਾ ਵੀ ਵੰਡਿਆ ਗਿਆ, ਖੂਬ ਫੁੱਲ ਬਦਾਣਾ, ਚਾਹ ਵੀ ਚੱਲੀ ਸੀ। ਵਧੀਆ, ਬਹੁਤ ਵਧੀਆ ਪ੍ਰੋਗਰਾਮ ਰਿਹਾ, ਬਹੁਤ ਵਧੀਆ। ਇੱਦਾਂ ਹੀ ਮੇਲਾ ਲੱਗਦਾ ਰਹੇ।
ਤੇ ਜੇ ਵੀਡੀਓ ਚੰਗੀ ਲੱਗੀ ਤਾਂ ਦੱਬ ਕੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਦੱਬ ਕੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੀ। ਧੰਨਵਾਦ ਸਾਰਿਆਂ ਦਾ।